ਹੈਲੋ ਜੀ, ਜੀ ਆਇਆਂ ਨੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ। ਜੇਕਰ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹ ਹੈਂਡ ਪੇਂਟਿੰਗ ਵਰਕ ਦਿਖਾਵਾਂਗੀ, ਜਿਹੜਾ ਕਿ ਖੁਦ ਪੇਂਟ ਕੀਤਾ ਹੈ। ਜੇਕਰ ਤੁਸੀਂ ਵੀ ਅਜਿਹਾ ਪੇਂਟਿੰਗ ਵਰਕ ਕਰਨਾ ਚਾਹੁੰਦੇ ਆ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਵੀਡੀਓਜ਼ ਜਿਹੜੀਆਂ ਮਿਲਦੀਆਂ ਰਹਿਣਗੀਆਂ, ਜਿਹਦੇ ਵਿੱਚ ਤੁਸੀਂ ਆਸਾਨੀ ਦੇ ਨਾਲ ਇਹ ਜਿਹੜੀ ਪੇਂਟਿੰਗ ਕਰ ਸਕਦੇ ਆ। ਬੇਸਿਕ ਟੂ ਐਡਵਾਂਸ ਕਲਾਸਿਸ ਤੁਹਾਨੂੰ ਮਿਲਦੀਆਂ ਰਹਿਣਗੀਆਂ। ਫੁੱਲ ਵੀਡੀਓ ਜ਼ਰੂਰ ਦੇਖਣਾ। ਇਹ ਵੀਡੀਓ ਦੇਖ ਕੇ ਦੱਸਣਾ ਕਿ ਕਿਵੇਂ ਦੀ ਲੱਗੀ ਹੈ। ਇਹ ਗ੍ਰੇ ਕਲਰ ਦਾ ਸਟਾਲ ਹੈ। ਇਹ ਤੇ ਡਾਰਕ ਪਿੰਕ ਤੇ ਲਾਈਟ ਪਿੰਕ ਦੇ ਰੋਜ਼ ਬਣਾਏ ਆ। ਲਾਈਟ ਐਂਡ ਡਾਰਕ ਗ੍ਰੀਨ ਦੀਆਂ ਲੀਵਸ, ਸੈਂਟਰ 'ਚ ਦੋ ਫਲਾਰ ਤੇ ਕਾਰਨਰ ਤੇ ਚਾਰ ਫਲਾਰ ਜਿਹੜੇ ਆ ਇੱਕ ਇੱਕ ਕਰਕੇ ਬਣਾਇਆ ਹੋਇਆ ਹੈ। ਟੋਟਲ ਸਟਾਲ ਦੇ ਉੱਤੇ ਛੇ ਫਲਾਰ ਆ। ਇੱਕ ਇਹ ਕਾਟਨ ਦੀ ਕੁੜਤੀ ਹੈ, ਜਿਹਦਾ ਕਲਰ ਲਾਈਟ ਸੀ ਗ੍ਰੀਨ ਹੈ। ਇਹਦੇ ਤੇ ਤਿੰਨ ਫਲਾਰ ਫਰੰਟ ਪੱਲੇ ਨੂੰ ਪੂਰਾ ਕਵਰ ਕਰਦੇ ਆ। ਇਹ ਇੱਕ ਆਪਾਂ ਬਣਾਈ ਹੈ ਡਰਾਇੰਗ ਸ਼ੀਟ। ਇਹ ਨੈਕ ਡਿਜ਼ਾਈਨ ਹੈ ਪੇਂਟ ਕੀਤਾ, ਜਿਹੜਾ ਕਿ ਮੈਟੈਲਿਕ ਕਲਰ ਨਾਲ ਬਣਿਆ ਹੋਇਆ। ਇਹ ਪਿਓਰ ਕਰੇਪ ਦੇ ਵਿੱਚ ਮਹਿੰਦੀ ਸ਼ੇਡ ਆ। ਇਹ ਕਮੀਜ਼ ਦੇ ਵਿੱਚ ਫਰੰਟ ਵਾਲੇ ਪੱਲੇ ਤੇ ਘੇਰੇ ਕੋਲ ਆਊਗਾ। ਇਹਦੇ ਤੇ ਕਲਰ ਹੈ ਜਿਹੜਾ ਵਾਈਟ ਔਰ ਬਲੂ ਦੀ ਮਿਕਸਿੰਗ ਹੈ। ਬਰਾਊਨ ਦੀਆਂ ਲੀਵਸ ਆ। ਬਹੁਤ ਅੱਛਾ ਲੱਗਦਾ ਇਹ ਫਲਾਰ। ਬਿਲਕੁਲ ਸੌਫਟ ਪੇਂਟਿੰਗ ਹੈ। ਇਹ ਬਿਲਕੁਲ ਵੀ ਪੇਂਟਿੰਗ ਹੈ ਜਿਹੜੀ ਕੱਪੜੇ ਤੋਂ ਉਤਰਦੀ ਨਹੀਂ ਹੈ। ਬਹੁਤ ਹੀ ਨਾਈਸ ਬਣਿਆ ਹੋਇਆ ਇਹ ਡਿਜ਼ਾਈਨ। ਇਹ ਰੈੱਡ ਕਲਰ 'ਚ ਇੱਕ ਸਟਾਲ ਹੈ, ਜਿਹਦੇ ਤੇ ਗੋਲਡਨ ਕਲਰ ਨਾਲ ਪੇਂਟ ਕੀਤਾ ਆ। ਇਹਦੇ ਸਿਰਫ ਪੱਲਿਆਂ ਤੇ ਡਿਜ਼ਾਈਨ ਹੈ। ਦੋਨੇ ਪੱਲਿਆਂ ਤੇ ਚਾਰ ਚਾਰ ਪੀਸ ਲਈ ਡਿਜ਼ਾਈਨ ਬਣਾਏ ਆ। ਇੱਕ ਸਿੰਪਲ ਜਿਹੇ ਕੱਪੜੇ ਨੂੰ ਆਪਾਂ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਬਹੁਤ ਅਟਰੈਕਟਿਵ ਬਣਾ ਲੈਂਦੇ ਹਾਂ। ਅਜਿਹੀਆਂ ਚੀਜ਼ਾਂ ਆਪਾਂ ਨੂੰ ਬਾਜ਼ਾਰ ਵਿੱਚੋਂ ਬਹੁਤ ਮਹਿੰਗੇ ਭਾਅ ਮਿਲਦੀਆਂ ਆ। ਉਹੀ ਆਪਾਂ ਥੋੜ੍ਹੇ ਜਿਹੇ ਖਰਚ ਦੇ ਵਿੱਚ ਅਤੇ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਵਧੀਆ ਢੰਗ ਦੇ ਨਾਲ ਘਰ ਹੀ ਬਣਾ ਸਕਦੇ ਹਾਂ। ਇਹ ਔਰਗੈਂਜ਼ਾ ਦੁਪੱਟਾ ਆ, ਜਿਹਦਾ ਕਲਰ ਵਾਈਟ ਹੈ। ਬਿਲਕੁਲ ਸਿੰਪਲ ਜਿਹਾ ਬਣਾਇਆ, ਹਲਕੇ ਜਿਹੇ ਫਲਾਰ ਹੈ ਇਹਦੇ ਤੇ। ਔਰੰਜ ਤੇ ਯੈਲੋ ਕਲਰ ਦੇ ਨਾਲ ਮਿਕਸ ਕਰਕੇ, ਗ੍ਰੀਨ ਐਂਡ ਲਾਈਟ ਗ੍ਰੀਨ ਔਰ ਡਾਰਕ ਗ੍ਰੀਨ। ਬਹੁਤ ਹੀ ਸੋਹਣਾ ਲੱਗਦਾ ਇਹ ਦੁਪੱਟਾ। ਬਹੁਤ ਸੋਬਰ ਜਿਹਾ ਡਿਜ਼ਾਈਨ ਹੈ, ਬਹੁਤ ਹਲਕਾ ਫੁਲਕਾ। ਜਦੋਂ ਇੱਕ ਵਾਰੀ ਆਪਣਾ ਹੱਥ ਖੁੱਲ੍ਹ ਜਾਂਦਾ, ਫਿਰ ਤਾਂ ਆਪਾਂ ਜਲਦੀ ਦੇ ਨਾਲ ਬਣਾ ਲੈਂਦੇ ਹਾਂ। ਇਹ ਦੇਖਣ ਨੂੰ ਹੀ ਇੱਦਾਂ ਲੱਗਦਾ ਆ, ਪਰ ਜਦੋਂ ਆਪਾਂ ਇਸ ਕੰਮ ਨੂੰ ਕਰਨ ਲੱਗ ਪੈਂਦੇ ਹਾਂ ਤਾਂ ਫਿਰ ਆਪਾਂ ਨੂੰ ਆਸਾਨ ਲੱਗਣ ਲੱਗ ਪੈਂਦਾ ਆ। ਬਸ ਥੋੜ੍ਹਾ ਧਿਆਨ ਦੇਣ ਦੀ ਲੋੜ ਹੁੰਦੀ ਆ।
ਇਹ ਮਟੀਰੀਅਲ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦਾ ਹੈ। ਇਹ ਕਲਰ ਵੀ ਪੱਕੇ ਹੁੰਦੇ ਆ, ਉਤਰਦੇ ਨਹੀਂ ਫੈਬਰਿਕ ਤੋਂ। ਆਪਾਂ ਬੈੱਡ ਸ਼ੀਟ, ਟਾਵਲ, ਸੂਟ, ਬਹੁਤ ਸਾਰੀਆਂ ਚੀਜ਼ਾਂ ਇੱਦਾਂ ਬਣਾ ਸਕਦੇ ਹਾਂ। ਵਾਲ ਹੈਂਗਿੰਗ, ਦੀਵਾਰਾਂ 'ਤੇ ਟੰਗਣ ਵਾਲੀਆਂ ਪੇਂਟਿੰਗਸ ਜਿਹੜੀਆਂ ਉਹ ਬਣਾ ਸਕਦੇ ਹਾਂ। ਇਹ ਮਟੀਰੀਅਲ ਵੀ ਆਪਾਂ ਨੂੰ ਆਮ ਹੀ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ। ਪੇਂਟਿੰਗ ਕੀਤੀ ਤਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਕਿ ਆਪਾਂ ਇਹ ਬਰੱਸ਼ ਦੇ ਨਾਲ ਕੀਤੀ ਹੈ, ਇੱਦਾਂ ਲੱਗਦਾ ਜਿਵੇਂ ਡਿਜੀਟਲ ਪੇਂਟਿੰਗ ਹੁੰਦੀ ਹੈ। ਜੇਕਰ ਤੁਸੀਂ ਇੱਦਾਂ ਦੀਆਂ ਪੇਂਟਿੰਗ ਦੀਆਂ ਵੀਡੀਓ ਹੋਰ ਦੇਖਣੀਆਂ ਆ ਜਾਂ ਸਿੱਖਣਾ ਚਾਹੁੰਦੇ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੈਂਡ ਪੇਂਟਿੰਗ ਦੇ ਹੋਰ ਡਿਜ਼ਾਈਨ ਚੈਨਲ ਦੀ ਪਲੇਲਿਸਟ ਵਿੱਚ ਪਏ ਆ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹੋ ਜਿਹੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਤੁਸੀਂ ਬਹੁਤ ਹੀ ਈਜ਼ੀ ਤਰੀਕੇ ਨਾਲ ਇੱਥੋਂ ਸਿੱਖ ਕੇ ਅਤੇ ਆਪਣੇ ਕੱਪੜੇ ਜਿਹੜੇ ਉਹ ਪੇਂਟ ਕਰ ਸਕਦੇ ਆ। ਹੈਂਡ ਪੇਂਟਿੰਗ ਦੀਆਂ ਫ੍ਰੀ ਕਲਾਸਿਸ ਦੇ ਲਈ ਕਮੈਂਟ ਦੇ ਵਿੱਚ ਯੈਸ ਜ਼ਰੂਰ ਲਿਖਣਾ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, thank you so much.